ਦੇ ਆਪਣੇ ਲੋਕਾਂਕੋ ਏਜੰਟਸ ਤੋਂ ਜਿਹੜੇ ਲੋਕਲ ਏਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੇ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਪੈਸੇ ਲੈ ਜਾਂਦੇ ਸੀ ਨਾ ਨਾਮੀਨੇਟ ਕਿਤੇ ਕੋਈ ਨਹੀਂ ਕਰ ਕਵਿਸਟੇਟ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜਿਸ ਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿਨ੍ਹਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਔਰ ਇਹਨਾਂ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ ਕਿੰਨੇ ਬਾਕੀ ਤੱਕ ਦੀ ਚਾਰੀ ਹੈ ਇਹ ਪੰਜ ਦੇ ਅੰਦਰ ਦੀ ਮੰਗ ਸੀ ਇਹ ਪੰਜ ਦੇ ਅੰਦਰ ਦੀ ਮੰਗ ਤੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਤਾਂਕੂ ਏਜੰਟਸ ਤੋਂ ਜਿਹੜੇ ਲੋਕਲ ਏਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਹੈ ਰੀਜਨ ਦੇ ਪੈਸੇ ਲੈ ਜਾਂਦੇ ਸੀ ਉਹਨਾਂ ਨੇ ਨਾਮ ਨਮਿਤ ਕੀਤਾ ਜਾਊਗਾ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੇ ਡੈਫੀਨੇਟਲੀ ਵੈਰੀਫਾਈ ਕਰਨਗੇ ਕਿਹੜਾ ਕਿਹੜਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਅੱਲੇ ਤੱਕ ਕੋਰਲ ਕਿੰਨਿਆਂ ਨੇ ਨਾਮਿਨੇਟ ਹੋ ਚੁੱਕੇ ਨੇ ਵੀ ਹਾਲ ਤੱਕ ਜੇ ਕੋਈ ਨਾਮਿਨੇਟ ਨਹੀਂ ਹੋਇਆ ਜੀ ਦੋ ਬੰਦੇ ਗ੍ਰਿਫਤਾਰ ਕੀਤੇ ਉਹਨਾਂ ਤੋਂ ਤਫ਼ਤੀਸ਼ ਚੱਲਦੀ ਅੱਗੇ ਚੱਲਾਂਗੇ ਜਿਵੇਂ ਜਿਵੇਂ ਮੂਵ ਹੋਏ ਠੀਕ ਹੈ ਥੈਂਕ ਯੂ